Punjab ਸਰਕਾਰ ਦੇ ਵੱਲੋਂ ਅੱਜ ਤੋਂ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਆਪ ਦੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ। ਮੰਤਰੀਆਂ ਤੇ ਵਿਧਾਇਕਾਂ ਨੇ ਜ਼ਿਲ੍ਹਿਆਂ ਦੀਆਂ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚ ਚਾਰਜ ਸੰਭਾਲ ਲਿਆ ਤੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਜਾ ਰਹੀਆਂ ਨੇ। ਇਸ ਮਿਸ਼ਨ ਨੂੰ ਉਸ ਵੇਲੇ ਸਫਲਤਾ ਦਿਖਦੀ ਨਜ਼ਰ ਆਈ ਜਦ ਮੋਗਾ ਦੇ ਪਿੰਡ ਸਿੰਘਾਂਵਾਲਾ ਵਿਖੇ ਲਗਾਏ ਗਏ ਕੈਂਪ 'ਚ ਇੱਕ ਵਿਆਹ ਜੋੜਾ ਪਹੁੰਚਿਆ। ਆਨੰਦ ਕਾਰਜ ਤੋਂ ਤੁਰੰਤ ਬਾਅਦ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਵੀ ਉਹਨਾਂ ਨੇ ਹਾਸਲ ਕੀਤਾ। ਦੱਸ ਦਈਏ ਕਿ ਇਹ ਤਸਵੀਰਾਂ ਆਮ ਆਦਮੀ ਪਾਰਟੀ ਨੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ ਹੈ ਤੇ ਲਿਖਿਆ, ਬਦਲਦਾ ਪੰਜਾਬ। ਪਾਰਟੀ ਨੇ ਕਿਹਾ ਕਿ ਮਹੀਨਿਆਂ ਤੱਕ ਵਿਆਹ ਰਜਿਸਟਰ ਕਰਾਉਣ ਲਈ ਖੱਜਲ ਖੁਆਰ ਹੋਣਾ ਪੈਂਦਾ ਸੀ, ਪਰ ਵਿਆਹ ਕਰਵਾਉਣ ਆਏ ਜੋੜੇ ਨੇ ਵਿਆਹ ਵਾਲੇ ਦਿਨ ਹੀ ਮੈਰਿਜ ਰਜਿਸਟਰ ਕਰਵਾ ਲਿਆ। ਇਹ ਸਭ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਯਤਨਾਂ ਸਦਕਾ ਸੰਭਵ ਹੋ ਸਕਿਆ ਹੈ। ਇਹ ਸਰਟੀਫਿਕੇਟ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਨੇ ਹਲਕਾ ਮੋਗਾ ਦੀ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਖੁਦ ਨਵੇਂ ਵਿਆਹੇ ਜੋੜੇ ਨੂੰ ਸੌਂਪਿਆ। ਉਹਨਾਂ ਇਸ ਮੌਕੇ ਜੋੜੇ ਨੂੰ ਪੰਜਾਬ ਸਰਕਾਰ ਵੱਲੋਂ ਸ਼ਗਨ ਵੀ ਪਾਇਆ। ਦੱਸਿਆ ਜਾ ਰਿਹਾ ਹੈ ਕਿ ਅੱਜ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਜ਼ਿਲ੍ਹਾ ਮੋਗਾ ਦੇ ਵਿੱਚ ਸੋਲਾਂ ਲੋਕ ਇਸ ਸੁਵਿਧਾ ਕੈਂਪ 'ਚ ਲਗਾਏ ਗਏ, ਜਿਨ੍ਹਾਂ ਵਿੱਚ ਹਜ਼ਾਰਾਂ ਲੋਕਾਂ ਨੇ ਆਪਣੀਆਂ ਸਰਕਾਰੀ ਸੇਵਾਵਾਂ ਨਾਲ ਸੰਬੰਧਿਤ ਕੰਮ ਕਰਵਾਏ।
ਸਰ, ਇੱਕ ਮਿੰਟ ਵੇਟ ਵੇਟ।
ਦਿਖਾ ਰਿਹਾ ਹੈਗਾ ਅ, ਕਿ ਮੋਗਾ ਦੇ ਡੀਸੀ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ ਔਰ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਅ, ਸ਼ਗਨ ਦੀ ਰਸਮ ਵੀ ਜਿਹੜੀ ਹੈਗੀ ਇੱਥੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਅਦਾ ਕੀਤੀ ਜਾ ਰਹੀ ਹੈਗੀ ਹੈ ਔਰ ਐਸਡੀਐਮ ਸਾਹਿਬ ਵੱਲੋਂ ਵੀ ਜਿਹੜਾ ਹੈਗਾ ਸ਼ਗਨ ਦਿੱਤਾ ਜਾ ਰਿਹਾ, ਡੀ ਸਾਹਿਬ ਵੱਲੋਂ ਵੀ ਦਿੱਤਾ ਜਾ ਰਿਹਾ, ਐਮਐਲਏ ਸਾਹਿਬ ਵੱਲੋਂ ਵੀ ਦਿੱਤਾ ਜਾ ਰਿਹਾ।
ਹਾਂਜੀ, ਰਿਸੀਵ ਕਰਿਓ। ਕਰ ਲਓ ਮਾੜਾ। ਕੋਈ ਨਾ, ਕੋਈ ਸਰ, ਵੇਟ ਕਰ ਲਓ।
ਗੱਲ ਵੀ ਕਰਾਂਗੇ ਡੀ ਸਾਹਿਬ ਦੇ ਨਾਲ, ਕਿਉਂਕਿ ਚਾਰ ਚਾਰ ਘੰਟਿਆਂ ਦਾ ਫੰਕਸ਼ਨ ਔਰ ਚਾਰਾਂ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਦੋ ਘੰਟਿਆਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਅ, ਵਿਆਹ ਦੀ ਰਜਿਸਟ੍ਰੇਸ਼ਨ ਵੀ ਹੋ ਗਈ ਹੈ।
ਹਾਂਜੀ ਸਰ, ਇੱਕ ਮਿੰਟ ਪਲੀਜ਼। ਹਾਂਜੀ, ਤੁਸੀਂ ਵੀ ਸਰ ਇਧਰਲੀ ਸਾਈਡ ਘੁੰਮ ਜਾਓ ਪਲੀਜ਼। ਹਾਂਜੀ ਮੈਮ, ਦੇਖਿਓ ਪਲੀਜ਼ ਸਾਹਮਣੇ।
ਸਰ, ਅ, ਬੜੀ ਖੁਸ਼ੀ ਦੇ ਮੌਕੇ ਹੈ ਜੀ ਅੱਜ ਇਹ।